ਸਤਿ ਸ਼੍ਰੀ ਅਕਾਲ ਜੀ, ਗੱਭਰੂ ਇਨ ਯੂਕੇ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਿਲਕੁਲ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦੇ ਵਿੱਚ ਅਸੀਂ ਜ਼ਿਕਰ ਕਰਨਾ ਅੱਜ ਜੌਬਸ ਦਾ। ਜਿੰਨੀ ਵਾਰ ਵੀ ਆਪਾਂ ਪੁੱਛਦੇ ਹਾਂ ਤੁਹਾਨੂੰ ਕਿ ਕਿਹੜੇ ਟੌਪਿਕ ਤੇ ਵੀਡੀਓ ਚਾਹੀਦੀ ਆ, ਤਾਂ ਹਜ਼ਾਰਾਂ ਹੀ ਮੈਸੇਜ ਆਉਂਦੇ ਆ ਕਿ ਜੌਬ। ਕੋਈ ਕਹਿੰਦਾ ਜੌਬ ਇਨ ਲੰਡਨ, ਕੋਈ ਕਹਿੰਦਾ ਜੌਬ ਇਨ ਬਰਮਿੰਘਮ, ਕੋਈ ਕਹਿੰਦਾ ਜੌਬ ਇਨ ਮੈਨਚੈਸਟਰ, ਕੋਈ ਕਹਿੰਦਾ job in Wales, job in Scotland, ਹਨਾ। ਸੋ ਹਜ਼ਾਰਾਂ ਹੀ ਮੈਸੇਜ ਜੌਬ ਦੇ ਹੁੰਦੇ ਆ ਤੇ ਜੌਬ ਦਾ ਇਸ ਵੀਡੀਓ 'ਚ ਡਿਸਕਸ ਕਰਾਂਗੇ ਆਪਾਂ। ਜਿੰਨੇ ਜਾਣੇ ਨੂੰ ਹੈਲਪ ਦੀ ਲੋੜ ਹੋਈ, ਉਹਨੂੰ ਵੀਡੀਓ ਫਾਰਵਰਡ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਜੌਬ ਦਾ ਫੰਡਾ ਇੰਨਾ ਮੁੱਦਾ ਕਾਹਤੇ ਬਣਦਾ ਹੈ ਜਾਂ ਜੌਬ ਦੀ ਦਿੱਕਤ ਇਹ ਕਾਹਤੇ ਆਉਂਦੀ ਆ, ਉਹ ਤੁਹਾਨੂੰ ਸਭ ਨੂੰ ਖੁਦ ਰਿਸਰਚ ਕਰਨੀ ਪਊਗੀ। ਮੈਂ ਬਾਰ-ਬਾਰ ਦੱਸ ਕੇ ਹੰਭ ਚੁੱਕਿਆ ਇਸ ਚੀਜ਼ ਨੂੰ ਕਿ ਤੁਹਾਨੂੰ ਜੌਬ ਦੀਆਂ ਦਿੱਕਤਾਂ ਕਿਉਂ ਆਉਂਦੀਆਂ ਨੇ। ਮੈਂ ਇਸ ਵੀਡੀਓ 'ਚ ਸਿਰਫ ਸੋਲੂਸ਼ਨ ਦੀ ਗੱਲ ਕਰੂੰਗਾ ਵੀ ਸੋਲੂਸ਼ਨ ਕੀ ਹੋ ਸਕਦੇ ਆ। ਹੁਣ ਦੇਖੋ, ਸਭ ਤੋਂ ਪਹਿਲਾਂ ਜਦੋਂ ਪੰਜਾਬ ਤੋਂ ਆਉਣਾ, ਤੁਹਾਡੀ ਕੈਪੇਬਿਲਿਟੀ ਕੋਈ ਹੋਣੀ ਚਾਹੀਦੀ ਹੈ, ਸਕਿੱਲ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਕੋਈ ਵੀ, ਠੀਕ ਹੈ। ਜੇ ਸਕਿੱਲ ਨਹੀਂ ਵੀ ਹੈਗੀ ਤਾਂ ਇਹੋ ਜਿਹੇ ਕੰਮ ਲੱਭੋ ਜਿਹਦੇ 'ਚ ਸਕਿੱਲ ਦੀ ਲੋੜ ਨਹੀਂ ਹੁੰਦੀ, ਠੀਕ ਹੈ। ਵੇਟਰ ਦੇ ਕੰਮ ਲਈ ਕੋਈ ਸਕਿੱਲ ਦੀ ਲੋੜ ਨਹੀਂ ਹੈਗੀ ਹਾਰਡ ਐਂਡ ਫਾਸਟ ਕੋਈ ਵੱਡਾ, ਠੀਕ ਹੈ। ਵੇਟਰ ਕਰੋ, ਚਾਹੇ ਬੁੱਚਰ ਦਾ ਕੰਮ ਕਰੋ, ਚਾਹੇ ਭਾਂਡੇ ਧੋਣ ਲੱਗ ਜਾਂਦਾ ਕੋਈ, ਚਾਹੇ ਕੋਈ ਡਿਲੀਵਰੀ ਡਰਾਈਵਰ ਲੱਗ ਜਾਂਦਾ। ਸਿਰਫ ਤੁਹਾਨੂੰ ਬੇਸਿਕ ਬੇਸਿਕ ਚੀਜ਼ਾਂ ਪਤਾ ਹੋਣੀ ਚਾਹੀਦੀਆਂ ਨੇ, ਪ੍ਰੋਫੈਸ਼ਨਲੀ ਕਿਵੇਂ ਡਰੈਸ ਅਪ ਕਰਨਾ ਆਪਣੇ ਆਪ ਨੂੰ, ਆਪਣੇ ਆਪ ਨੂੰ ਕਿਵੇਂ ਇੰਟਰੋਡਿਊਸ ਕਰਨਾ। ਸੋ ਬੇਸਿਕ ਚੀਜ਼ਾਂ ਸਭ ਨੂੰ ਆਉਣੀਆਂ ਚਾਹੀਦੀਆਂ ਨੇ। ਜਿਨ੍ਹਾਂ ਨੂੰ ਬੇਸਿਕ ਵੀ ਨਹੀਂ ਆਉਂਦੇ, ਉਹ ਫਿਰ ਧੱਕੇ ਖਾਂਦੇ ਆ ਜੌਬ ਨੂੰ ਲੈ ਕੇ। ਜਿਨ੍ਹਾਂ ਨੂੰ ਆਪਣੀ ਇੰਟਰੋਡਕਸ਼ਨ ਵੀ ਨਹੀਂ ਦੇਣੀ ਆਉਂਦੀ, ਬੇਸਿਕ ਕਿਵੇਂ ਕਿਵੇਂ ਆਪਣੇ ਆਪ ਨੂੰ ਇੰਟਰੋਡਿਊਸ ਕਰਨਾ, ਕਿਤੇ ਗੱਲ ਵੀ ਨਹੀਂ ਕਰ ਸਕਦੇ ਕਿਸੇ ਤੀਏ ਬੰਦੇ ਨਾਲ, ਦੂਜੇ ਬੰਦੇ ਨਾਲ, ਤਾਂ ਉਹਨਾਂ ਨੂੰ ਜੌਬ ਨਹੀਂ ਮਿਲਦੀ ਹੈਗੀ ਬਾਈ, ਸਿੰਪਲ ਫੰਡਾ। ਦੂਜੀ ਗੱਲ, ਆਪਣੇ ਆਪ ਨੂੰ ਸੀਵੀ ਦੇ ਵਿੱਚ ਪ੍ਰੋਪਰਲੀ ਰਿਪਰੈਜ਼ੈਂਟ ਕਰੋ। ਸੀਵੀ ਬਣਾ ਕੇ ਲੈ ਕੇ ਆਓ ਆਪਣਾ, ਜੇ ਨਹੀਂ ਬਣਾਇਆ ਹੋਇਆ ਇੱਥੇ ਆ ਕੇ ਬਣਾਓ। ਜਿਹੜੇ ਮੂੰਹ ਚੱਕ ਕੇ ਦੁਕਾਨਾਂ ਤੋਂ ਦੁਕਾਨਾਂ ਫਿਰਦੇ ਰਹਿੰਦੇ ਆ, ਸੀਵੀ ਉਹਨਾਂ ਦੇ ਕੋਲ ਨਹੀਂ ਹੁੰਦਾ, ਉਹਨਾਂ ਨੂੰ ਕਦੇ ਜੌਬ ਨਹੀਂ ਮਿਲਦੀ, ਠੀਕ ਹੈ ਜੀ। ਇਹ ਸੋਲੂਸ਼ਨ ਦੱਸਣਾ ਤੁਹਾਨੂੰ ਮੈਂ ਸਾਰੇ। ਜੇ ਸੀਵੀ ਹੋਣ ਦੇ ਬਾਵਜੂਦ ਵੀ ਤੁਸੀਂ ਦੁਕਾਨਾਂ ਤੇ ਧੱਕੇ ਖਾ ਰਹੇ ਆ, ਆਨਲਾਈਨ ਅਪਲਾਈ ਕਰਨ ਦਾ ਫਾਰਮੈਟ ਨਹੀਂ ਚੂਜ਼ ਕਰ ਰਹੇ, ਤਾਂ ਵੀ ਨਹੀਂ ਮਿਲਣੀ ਹੈਗੀ। ਇਕੱਲੇ ਦੁਕਾਨਾਂ ਤੇ ਫਿਰ ਕੇ ਨਹੀਂ ਕੁਝ ਵੀ ਹੋਣਾ, ਕਿਉਂਕਿ ਦੁਕਾਨਾਂ ਤੇ ਤਾਂ ਆਲਰੇਡੀ ਹਰ ਕੋਈ ਬੰਦਾ ਜਾਂਦਾ, ਹਰ ਕੋਈ ਬੰਦੇ ਦੀ ਅਪਰੋਚ ਹੈਗੀ ਆ। ਫਿਰ ਉੱਥੇ ਫਿਲਟਰ ਕਰਨਾ ਸ਼ੁਰੂ ਕਰੋ, ਕਿਉਂਕਿ 100 ਬੰਦਾ, 100 ਦਾ 100 ਬੰਦਾ, ਜਿਹਦੇ ਕੋਲ ਸੀਵੀ ਹੈਗਾ, ਜਿਹਦੇ ਕੋਲ ਨਹੀਂ ਵੀ ਹੈਗਾ, ਉਹ ਵੀ ਦੁਕਾਨ ਤੇ ਫਿਰ ਰਿਹਾ, ਟਾਊਨ ਸੈਂਟਰ 'ਚ ਘੁੰਮ ਰਹੇ ਆ, ਰੋਡਾਂ ਤੇ ਧੱਕੇ ਖਾ ਰਹੇ ਆ, ਜੌਬ ਨੂੰ ਲੈ ਕੇ ਪੁੱਛਦੇ ਫਿਰ ਰਹੇ ਆ, ਜੌਬ ਦੇ ਦਿਓ, ਜੌਬ ਦੇ ਦਿਓ, ਐਂ ਲੱਗੇ ਹੁੰਦੇ ਆ, ਹਨਾ। ਅਪਰੋਚ ਚੇਂਜ ਕਰੋ, ਆਨਲਾਈਨ ਆਵੋ, ਆਪਣੀਆਂ ਜਿੰਨੀਆਂ ਜੌਬ ਵੈਬਸਾਈਟਾਂ ਨੇ ਉਹਨਾਂ ਤੋਂ ਜੌਬ ਸਰਚ ਕਰੋ। ਸਭ ਤੋਂ ਵੱਡੀ ਗਲਤੀ ਜਿਹੜੇ ਕਰਦੇ ਆ, ਫਿਰ ਉਹ ਕਹਿੰਦੇ ਆ ਵੀ ਅਸੀਂ ਤਾਂ ਇੰਡੀਡ ਦੇ ਉੱਤੇ ਜਾਂ monster.com, Gumtree ਦੇ ਉੱਤੇ, reed.com ਤੇ, CV library ਤੇ ਜੌਬਾਂ ਅਪਲਾਈ ਕੀਤੀਆਂ। ਠੀਕ ਆ ਬਾਈ, ਕਰਤੀਆਂ, ਉੱਥੇ ਵੀ ਭੀੜ ਫਿਰ ਰਹੀ ਆ। ਜੇ 100 ਬੰਦੇ ਸੜਕ ਤੇ ਜੌਬ ਮੰਗਦੇ ਫਿਰ ਰਹੇ ਆ, ਤਾਂ 80 ਫਿਰ ਰਹੇ ਆ ਆਨਲਾਈਨ ਜੌਬ ਅਪਲਾਈ ਕਰਦੇ, ਇੰਡੀਡ ਤੇ ਫਲਾਣਾ, ਆਪਣਾ ਸੀਵੀ ਚਿਪਕਾ ਰਹੇ ਆ ਜਿਹੜੇ ਸਾਈਟਾਂ ਤੇ। ਫਿਰ ਕਹਿੰਦੇ ਆ ਸਾਨੂੰ ਰਿਪਲਾਈ ਨਹੀਂ ਆਇਆ। ਨਹੀਂ ਆਉਂਦਾ, ਨਹੀਂ ਆਉਂਦਾ, ਆਉਣਾ ਵੀ ਨਹੀਂ ਹੈਗਾ, ਕਿਉਂਕਿ ਉਹ ਸਾਈਟਾਂ ਜੌਬ ਦੇਣ ਵਾਸਤੇ ਨਹੀਂ ਬਣੀਆਂ ਤੁਹਾਨੂੰ। ਉਹ ਸਾਈਟਾਂ ਸਿਰਫ ਜੌਬ ਨੂੰ ਮਾਰਕੀਟ ਕਰਦੀਆਂ ਨੇ, ਜੌਬ ਦੀ ਸਿਰਫ ਮਸ਼ਹੂਰੀ ਕਰਦੀਆਂ ਨੇ। ਜੌਬ ਅਪਲਾਈ ਹੋਣੀ ਆ, ਉਹ ਤੇ ਨੈਕਸਟ ਸਟੈਪ ਆ। ਉਹ ਵੈਬਸਾਈਟਾਂ, ਇੰਡੀਡ ਵਰਗੀਆਂ ਸਾਈਟਾਂ ਤੁਹਾਨੂੰ ਸਿਰਫ ਜੌਬ ਦੱਸਦੀਆਂ ਨੇ। ਜੇ ਤੁਸੀਂ ਉੱਥੇ ਅਪਲਾਈ ਕਰ ਰਹੇ ਹੋ ਤੇ ਐਕਸਪੈਕਟ ਕਰ ਰਹੇ ਹੋ ਕਿ ਤੁਹਾਨੂੰ ਉੱਥੇ ਜੌਬ ਮਿਲ ਜੂਗੀ, ਤਾਂ ਤੁਹਾਡੇ ਵਰਗਾ ਬੇਵਕੂਫ ਕੋਈ ਨਹੀਂ। ਟਾਈਮ ਹੋ ਗਿਆ ਚੇਂਜ। ਉੱਥੇ ਜਿਹੜੀ ਜੌਬ ਪਾਈ ਗਈ ਆ, ਉਹ ਜੌਬ ਦੀ ਡਿਟੇਲ ਪੜ੍ਹੋ ਕੀ ਆ, ਕਿਹੜੀ ਕੰਪਨੀ ਆ, ਡਿਸਕ੍ਰਿਪਸ਼ਨ ਪੜ੍ਹੋ, ਠੀਕ ਹੈ ਜੀ। ਆਪਣੀ ਜੌਬ ਜਿਹੜੀ ਆ ਸੀਵੀ ਦੇ ਅਕੋਰਡਿੰਗਲੀ, ਜੇ ਤੁਹਾਨੂੰ ਮੈਚ ਲੱਗ ਰਿਹਾ ਕਿ ਮੈਚ ਹੋ ਰਹੀ ਹੈ, ਮੈਂ ਕਰ ਲੂੰਗਾ ਕੰਮ, ਠੀਕ ਹੈ, ਤਾਂ ਆਪਣਾ ਸੀਵੀ ਉਹਦੇ ਹਿਸਾਬ ਨਾਲ ਅਪਡੇਟ ਕਰੋ। ਜੇ ਅਪਡੇਟ ਹੈਗਾ ਆਲਰੇਡੀ, ਤਾਂ ਉਹ ਜੌਬ ਜਿਹੜੀ ਕੰਪਨੀ ਆਫਰ ਕਰ ਰਹੀ ਹੈ, ਸਿੱਧਾ ਕੰਪਨੀ ਦੀ ਵੈਬਸਾਈਟ ਤੇ ਜਾਓ, ਉੱਥੇ ਜਾ ਕੇ ਅਪਲਾਈ ਕਰੋ। ਕੰਪਨੀ ਵੈਬਸਾਈਟ ਤੇ ਵੀ ਅਪਲਾਈ ਕਰੋ ਤੇ ਹਾਇਰਿੰਗ ਮੈਨੇਜਰ ਜਾਂ ਰਿਕਰੂਟਰ ਕੌਣ ਆ ਉੱਥੇ ਦਾ, ਉਹ ਦੇਖੋ, ਉਹਨੂੰ ਪਰਸਨਲੀ ਈਮੇਲ ਕਰੋ। ਉਹਨੇ ਆਪਣੀ ਈਮੇਲ ਪਾਈ ਹੁੰਦੀ ਆ, ਉਹਦੀ ਈਮੇਲ ਤੇ ਵੀ ਆਪਣੀ ਜਿਹੜੀ ਸੀਵੀ ਆ ਸੈਂਡ ਕਰੋ ਤੇ ਜੇ ਕਵਰ ਲੈਟਰ ਐਡ ਕਰ ਸਕਦੇ ਆ ਤਾਂ ਹੋਰ ਵੀ ਚੰਗੀ ਗੱਲ ਆ।
ਇਸ ਲੈਵਲ ਤੱਕ, ਨੈਕਸਟ ਲੈਵਲ ਤੱਕ ਤੁਹਾਨੂੰ ਜਾਣਾ ਪੈਣਾ। ਉਸ ਤੋਂ ਬਾਅਦ ਅਪਲਾਈ ਕਰਨ ਤੋਂ ਬਾਅਦ ਡਾਇਰੈਕਟ ਜਿਹੜੀ ਤੁਸੀਂ ਅਪਲਾਈ ਕਰ ਰਹੇ ਹੋ, ਉਹ ਵੀ ਐ ਨਹੀਂ ਹੈਗਾ ਕਿ 2-4 ਅਪਲਾਈ ਕਰਤੀਆਂ, 20, 25, 100, 50 ਜਿੰਨੀਆਂ ਵੱਧ ਤੋਂ ਵੱਧ ਕਰ ਸਕਦੇ ਆ, ਡਾਇਰੈਕਟ ਕੰਪਨੀਆਂ ਦੀ ਵੈਬਸਾਈਟਾਂ ਤੇ ਜਾ ਕੇ ਅਪਲਾਈ ਕਰੋ, ਤਾਂ ਜਾ ਕੇ ਤੁਹਾਨੂੰ ਰਿਸਪੌਂਸ ਆਉਣੇ, ਰਿਵਰਟ ਆਉਣੇ ਸ਼ੁਰੂ ਹੋਣਗੇ। ਪੇਸ਼ੈਂਸ ਰੱਖੋ, ਐ ਨਹੀਂ ਹੈਗਾ ਕਿ ਉਹ ਸਾਲਾ OTP ਆ ਬਈ 5 ਮਿੰਟ 'ਚ ਆ ਜਾਊਗਾ ਰਿਪਲਾਈ, ਨਾ, ਪੇਸ਼ੈਂਸ ਰੱਖੋ। ਹਫਤਾ, 10 ਦਿਨ, 15 ਦਿਨ, ਮਹੀਨੇ ਮਹੀਨੇ ਤੱਕ ਰਿਪਲਾਈ ਆਉਂਦੇ ਆ, ਕਿਉਂਕਿ ਹਾਇਰਿੰਗ ਮੈਨੇਜਰ ਕੋਈ ਵਿਹਲੇ ਨਹੀਂ ਬੈਠੇ ਹੈਗੇ, ਹਜ਼ਾਰਾਂ ਪ੍ਰੋਫਾਈਲਾਂ ਉਹਨਾਂ ਨੇ ਚੈੱਕ ਕਰਨੀਆਂ। ਪੇਸ਼ੈਂਸ ਸਭ ਤੋਂ ਬੜਾ ਗੁਣ ਆ ਜਿਹੜਾ ਇੱਥੇ ਲੋਕਾਂ 'ਚ ਹੈ ਨਹੀਂ। ਪੇਸ਼ੈਂਸ ਚਾਹੀਦੀ ਆ। ਤੇ ਪੇਸ਼ੈਂਸ ਕੋਈ ਕਹੂਗਾ ਕਿ ਬਾਈ ਪੇਸ਼ੈਂਸ ਕਿਵੇਂ ਰੱਖੀਏ, ਜੌਬ ਨਹੀਂ ਹੈਗੀ, ਭੁੱਖੇ ਮਰ ਰਹੇ ਆ, ਪੈਸੇ ਨਹੀਂ ਹੈਗੇ, ਤਾਂ ਬਾਈ ਪਲਾਨ ਕਰਕੇ ਨਹੀਂ ਆਏ ਤੁਸੀਂ। ਫਿਰ ਤੁਸੀਂ ਵਾਲ ਸਟ੍ਰੇਟ ਕਰਵਾਉਂਦੇ ਰਹਿ ਗਏ ਉੱਥੇ, ਹਨਾ? ਤੁਸੀਂ ਆਪਣੀਆਂ ਜੈਕਟਾਂ, ਤੁਸੀਂ ਆਪਣੇ ਬੂਟ ਉਹ ਲੈਂਦੇ ਰਹਿ ਗਏ ਫਿਰ ਪੰਜਾਬ, ਤੁਸੀਂ ਪਲਾਨ ਨਹੀਂ ਕੀਤਾ, ਠੀਕ ਹੈ। ਹੁਣ ਪਾ ਲਓ ਜੈਕਟਾਂ, ਹੁਣ ਕਰਾ ਲਓ ਵਾਲ ਸਟ੍ਰੇਟ, ਐਨਕਾਂ ਲਾ ਲਓ, ਜਿਹੜੀਆਂ ਘੜੀਆਂ ਘਰੋਂ ਲੈ ਕੇ ਆਏ ਹੁਣ ਲਾ ਕੇ ਦੇਖ ਲਓ ਜੇ ਉਹ ਫਾਇਦਾ ਦਿੰਦੀਆਂ ਨੇ ਤੁਹਾਨੂੰ, ਕਿਉਂਕਿ ਲਾਈਫ ਤਾਂ ਤੁਸੀਂ ਪਲਾਨ ਕੀਤੀ ਨਹੀਂ ਹੈਗੀ, ਠੀਕ ਹੈ ਜੀ। ਸੱਚ ਹੈ, ਕੌੜਾ ਲੱਗੂਗਾ, ਪਰ ਇਹ ਜਰਨਾ ਪੈਣਾ, ਕਿਉਂਕਿ ਤੁਸੀਂ ਹੁਣ ਧੱਕੇ ਖਾ ਰਹੇ ਆ ਤਾਂ ਤੁਹਾਡੀ ਆਪਣੀ ਗਲਤੀ ਆ। ਪੇਸ਼ੈਂਸ ਰੱਖੋ, ਪੇਸ਼ੈਂਸ ਦੇ ਨਾਲ ਹੀ ਜੌਬ ਮਿਲਣੀ ਆ, ਉਹ ਤੋਂ ਬਿਨਾਂ ਜੌਬ ਨਹੀਂ ਮਿਲਣੀ ਹੈਗੀ। ਟਰਾਈ ਕਰਦੇ ਰਹੋ। ਉਸ ਤੋਂ ਇਲਾਵਾ ਰੈਫਰੈਂਸਿਸ, ਜੇ ਤੁਸੀਂ ਆਪਣੇ ਲੋਕਾਂ ਨਾਲ ਮਿਲਦੇ ਘੁਲਦੇ ਆ, ਬਾਹਰ ਅੰਦਰ ਜਾਂਦੇ ਆ, ਘੁੰਮਦੇ ਫਿਰਦੇ ਆ, ਬੈਠਦੇ ਆ, ਦੇਖਦੇ ਆ, ਕਿਸੇ ਇਵੈਂਟ ਤੇ ਜਾਂਦੇ ਆ, ਯੂਨੀਵਰਸਿਟੀ ਜਾਂਦੇ ਆ, ਚਾਰ ਲੋਕਾਂ ਨੂੰ ਪੁੱਛਦੇ ਆ, ਉੱਥੋਂ ਤੁਹਾਨੂੰ ਕੋਈ ਨਾ ਕੋਈ ਰੈਫਰੈਂਸ ਮਿਲੂਗਾ ਵੀ ਫਲਾਣਾ ਥਾਂ ਬੰਦਾ ਹੈਗਾ, ਮੈਂ ਲੱਗਿਆ ਹੋਇਆ, ਉੱਥੇ ਜਾ ਕੇ ਕੰਮ ਕਰ ਲੈ ਯਾਰ, ਮੇਰਾ ਨਾਂ ਲੈ ਦੀਂ, ਐਂ ਵੀ ਹੋ ਜਾਂਦਾ, ਠੀਕ ਹੈ। ਐਂ ਵੀ ਬਹੁਤ ਸਾਰੀਆਂ ਜੌਬਸ ਮਿਲ ਜਾਂਦੀਆਂ ਨੇ। ਰੈਫਰੈਂਸ ਨਹੀਂ ਵੀ ਹੈਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਜਿੱਥੇ ਤੁਸੀਂ ਰੈਫਰੈਂਸ ਨਹੀਂ ਹੈਗਾ ਤੁਹਾਡੀ ਸਕਿੱਲ, ਪ੍ਰੀਵੀਅਸ ਐਕਸਪੀਰੀਅੰਸ ਕੰਮ ਆਊਗਾ, ਠੀਕ ਹੈ। ਇਹ ਸਭ ਚੀਜ਼ਾਂ ਕਾਊਂਟ ਹੁੰਦੀਆਂ ਨੇ, ਇਹ ਸਭ ਚੀਜ਼ਾਂ ਐਵੇਂ ਨਹੀਂ ਹੈਗੀਆਂ। ਚੀਜ਼ ਸੋ ਇਹ ਸਭ ਚੀਜ਼ਾਂ ਪਾਰਟ ਨਿਭਾਉਂਦੀਆਂ ਨੇ ਜੌਬ ਮਿਲਣ ਦੇ ਵਿੱਚ। ਤੇ ਬਾਕੀ ਮੈਂਟੈਲਿਟੀ ਤੇ ਡਿਪੈਂਡ ਕਰਦਾ ਵੀ ਹੁਣ ਤੁਸੀਂ ਲੇਬਰ ਜੌਬ ਕਰਨੀ ਆ, ਤੁਸੀਂ ਡਿਲੀਵਰੀਆਂ ਹੀ ਕਰਨੀਆਂ ਨੇ, ਕੰਸਟਰਕਸ਼ਨ ਤੇ ਹੀ ਜਾਣਾ ਹੈ, ਜਾਂ ਵੇਟਰ ਦੀ ਜੌਬ ਕਰਨੀ ਆ, ਠੀਕ ਹੈ, ਜਾਂ ਲੋਅਰ ਸਕਿਲਡ ਜੌਬ ਕਰਨੀਆਂ ਨੇ। ਨੋ ਡਾਊਟ ਕੰਮ ਕੋਈ ਨਹੀਂ ਮਾੜਾ ਹੈਗਾ, ਜਿਹੜਾ ਵੀ ਕੰਮ ਤੁਹਾਡੇ ਢਿੱਡ 'ਚ ਰੋਟੀ ਪਾਉਂਦਾ ਕੰਮ ਕੰਮ ਹੁੰਦਾ। ਬਟ ਕੀ ਤੁਸੀਂ ਉਹ ਸਾਰੀ ਉਮਰ ਇਹੀ ਕਰਦੇ ਰਹਿਣਾ, ਇਹ ਦੱਸੋ? ਕਿਉਂਕਿ ਉਹਦੇ 'ਚ ਤੁਹਾਨੂੰ ਓਨੀ ਕੁ ਪੇ ਮਿਲੂਗੀ, ਓਨਾ ਕੁ ਗੁਜ਼ਾਰਾ ਹੋਊਗਾ, ਰੋਟੀ ਤੁਹਾਡੇ ਢਿੱਡ 'ਚ ਜ਼ਰੂਰ ਪਊਗੀ, ਬਟ ਗਰੋਥ ਨਹੀਂ ਹੋਣੀ ਤੁਹਾਡੀ। ਕੀ ਤੁਸੀਂ ਸਾਰੀ ਉਮਰ ਡਿਲੀਵਰੀਆਂ ਕਰਦੇ ਰਹਿ ਸਕਦੇ ਹੋ? ਕੀ ਤੁਸੀਂ ਸਾਰੀ ਉਮਰ ਸਿਕਿਉਰਿਟੀ ਗਾਰਡ ਕਰਦੇ ਕਰਦੇ ਰਹਿ ਸਕਦੇ ਹੋ? ਜੇ ਤੁਸੀਂ ਰਹਿ ਸਕਦੇ ਹੋ ਕੋਈ ਪ੍ਰੋਬਲਮ ਨਹੀਂ ਹੈਗੀ, ਕਰੀ ਚੱਲੋ ਬਾਈ, ਨੋ ਡਾਊਟ। ਬਟ ਜੇ ਤੁਹਾਨੂੰ ਲੱਗਦਾ ਤੁਸੀਂ ਗਰੋ ਕਰਨਾ ਤਾਂ ਬਾਈ ਆਪਣੀਆਂ ਓਪਰਚੁਨਿਟੀਆਂ ਲੱਭੋ। ਓਪਰਚੁਨਿਟੀ ਤਾਂ ਮਿਲਣਗੀਆਂ ਜੇ ਗਰੋ ਕਰੋਗੇ, ਨਾਲ ਨਾਲ ਸਿੱਖੋਗੇ, ਸਕਿੱਲ ਸਿੱਖੋਗੇ, ਕੋਰਸਿਸ ਕਰੋ ਆਨਲਾਈਨ, ਠੀਕ ਹੈ, ਸਰਟੀਫਿਕੇਸ਼ਨਾਂ ਕਰੋ, ਕੋਰਸਿਸ ਕਰੋ, ਜਿੰਨੀ ਓਪਰਚੁਨਿਟੀ ਮਿਲਦੀਆਂ ਉਹਨਾਂ ਨੂੰ ਗ੍ਰੈਬ ਕਰੋ, ਠੀਕ ਆ। ਕੋਈ ਨਾ ਕੋਈ ਬੰਦਾ ਰੈਫਰ ਕਰਦਾ, ਫਲਾਣੀ ਤੋਂ ਇਹ ਕੋਰਸ ਆਫਰ ਕੀਤਾ ਜਾ ਰਿਹਾ, ਫਲਾਣੀ ਤੋਂ ਇਹ ਚੀਜ਼ ਆ। ਪੜ੍ਹਾਈ ਆਪਣੀ ਡਟ ਕੇ ਕਰੋ, ਪੜ੍ਹਾਈ ਜਿਹੜੀ ਆ ਬਹੁਤ ਇੰਪੋਰਟੈਂਟ ਆ। ਯੂਕੇ ਦੇ ਵਿੱਚ ਪੜ੍ਹਾਈ ਕਰਨ ਆਏ ਆ, ਪੜ੍ਹਾਈ ਡਟ ਕੇ ਕਰੋ। ਪੜ੍ਹਾਈ ਕਰਕੇ ਤੁਸੀਂ ਕਿਤੇ ਵੀ ਕੋਈ ਵੀ ਸਕਿੱਲ ਜਿਹੜੀ ਆ ਹਾਸਲ ਕਰ ਲਓਗੇ, ਕਿਉਂਕਿ ਤੁਸੀਂ ਪੜ੍ਹਾਈ ਕੀਤੀ ਹੋਊਗੀ ਉਹਦੇ ਰੈਲੇਵੈਂਟ। ਤੁਹਾਡੀ ਅੰਡਰਸਟੈਂਡਿੰਗ ਦੁਨੀਆ ਨੂੰ ਲੈ ਕੇ, ਸਮਾਜ ਨੂੰ ਲੈ ਕੇ ਜਾਂ ਯੂਕੇ ਦੀ ਜੌਬ ਮਾਰਕੀਟ ਨੂੰ ਲੈ ਕੇ ਵੱਧ ਜੂਗੀ, ਕਿਉਂਕਿ ਤੁਸੀਂ ਉਹ ਲੈਵਲ ਦੀ ਪੜ੍ਹਾਈ ਕੀਤੀ ਹੋਈ ਆ, ਯੂਕੇ ਦੀ ਪੜ੍ਹਾਈ ਕੀਤੀ ਹੋਈ ਆ, ਹਨਾ। ਉਦੋਂ ਇਲਾਵਾ ਇੱਕ ਮਿੰਟ ਦਿਓ, ਮੈਂ ਗੱਡੀ ਪਾਰਕ ਕਰਦਾ। ਇਹ ਉਦੋਂ ਇਲਾਵਾ ਫਿਰ ਗੱਲਾਂ ਆ ਜਾਂਦੀਆਂ ਨੇ ਕਿ ਜੌਬ ਮਾਰਕੀਟ ਨੂੰ ਸਮਝਣਾ। ਜੌਬ ਮਾਰਕੀਟ ਦੀ ਸਮਝ ਹੋਣੀ ਚਾਹੀਦੀ ਹੈ ਤੁਹਾਡੇ ਕੋਲੇ ਕਿ ਜੌਬ ਮਾਰਕੀਟ ਦੇ ਵਿੱਚ ਚੱਲ ਕੀ ਰਿਹਾ ਹੈ, ਠੀਕ ਹੈ, ਕਿਹੜੀਆਂ ਕਿਹੜੀਆਂ ਜੌਬਸ ਅਵੇਲੇਬਲ ਨੇ। ਜੇ ਤੁਸੀਂ ਪੌੜੀ ਚੜ੍ਹਨੀ ਹੈ ਤਾਂ ਜ਼ੀਰੋ ਤੋਂ ਹੀ ਸਟਾਰਟ ਕਰਨਾ ਪਊਗਾ। ਆਬਵੀਅਸਲੀ ਗੱਲ ਆ, ਲੋਅਰ ਸਕਿੱਲ ਜੌਬ ਤੋਂ ਸਟਾਰਟ ਕਰਨਾ ਪਊਗਾ। ਉੱਪਰ ਤੱਕ ਦੀ ਜਿਹੜੀ ਜਰਨੀ ਆ, ਉਹ ਤੁਹਾਡੀ ਜਿਵੇਂ ਜਿਵੇਂ ਗਰੋਥ ਹੁੰਦੀ ਰਹੂਗੀ, ਉਵੇਂ ਉਵੇਂ ਤੁਹਾਡੀ ਫਿਰ ਜਰਨੀ ਉਹ ਛੇਤੀ ਹੁੰਦੀ ਰਹੂਗੀ। ਜਿਹੜੇ ਬੰਦੇ ਆਲਰੇਡੀ ਐਕਸਪੀਰੀਅੰਸਡ ਆ, ਜਿਹੜੇ ਬੰਦੇ ਆਲਰੇਡੀ ਸਕਿੱਲਫੁੱਲ ਹੁੰਦੇ ਆ, ਜਿਨ੍ਹਾਂ ਕੋਲੇ ਆਲਰੇਡੀ ਕੈਪੇਬਿਲਿਟੀਆਂ ਹੈਗੀਆਂ ਨੇ, ਉਹਨਾਂ ਨੂੰ ਲੋਅਰ ਸਕਿੱਲਡ ਜੌਬ ਤੋਂ ਸ਼ੁਰੂ ਕਰਨ ਦੀ ਲੋੜ ਨਹੀਂ ਹੈਗੀ। ਹਾਂ, ਸਿੱਖਣ ਲਈ, ਐਕਸਪੋਜ਼ਰ ਲਈ ਜਾਂ ਵੈਸੇ ਟਾਈਮ ਪਾਸ ਲਈ ਉਹ ਜ਼ਰੂਰ ਕਰ ਸਕਦੇ ਆ, ਐਕਸਟਰਾ ਮਨੀ ਲਈ ਪਾਰਟ ਟਾਈਮ ਵੀ ਕਰ ਸਕਦੇ ਆ, ਬਟ ਉਹ ਬੰਦੇ ਸਿੱਧਾ ਹੀ ਆਂਦੀ ਸਾਰ ਇੱਥੇ ਆਪਣੀਆਂ ਗੁੱਡ ਜੌਬਸ ਹੈਂਡਲ ਕਰਦੇ ਆ, ਗੁੱਡ ਜੌਬਸ ਅਪਰੋਚ ਕਰਦੇ ਆ। ਚੰਗੀਆਂ ਵਾਈਟ ਕਾਲਰ ਜੌਬ ਜਾਂ ਬਲੂ ਕਾਲਰ ਜੌਬ ਉਹ ਟਾਰਗੇਟ ਕਰਦੇ ਆ ਸਿੱਧਾ ਹੀ। ਵਧੀਆ ਦਫ਼ਤਰਾਂ 'ਚ ਬਹਿੰਦੇ ਆ, ਕਾਫੀ ਪੀਂਦੇ ਆ, ਟੌਰ ਨਾਲ ਟੌਰ ਨਾਲ ਘਰੋਂ ਜਾਂਦੇ ਆ ਤੇ ਘਰੇ ਆ ਜਾਂਦੇ ਆ। 9 to 5 job ਫੜਦੇ ਆ, ਕਾਰਪੋਰੇਟ ਦੀਆਂ ਜੌਬਸ ਫੜਦੇ ਆ। ਉਦੋਂ ਬਾਅਦ ਜੇ ਉਹਨਾਂ ਬੰਦਿਆਂ ਨੇ ਵੀ ਗਰੋ ਕਰਨਾ ਹੁੰਦਾ, ਫਿਰ ਉਹ ਬਿਜ਼ਨਸ ਵੱਲ ਨੂੰ ਵੱਧਦੇ ਆ ਜਾਂ ਸੈਲਫ ਇੰਪਲੋਇਡ ਹੋ ਜਾਂਦੇ ਆ ਜਾਂ ਹੋਰ ਆਪਣੇ ਫ੍ਰੀਲਾਂਸਿੰਗ ਦੇ ਤੌਰ ਤੇ ਵੀ ਕੰਮ ਕਰਦੇ ਆ। ਸੋ ਇਹ ਚੀਜ਼ ਆ, ਸਭ ਤੋਂ ਪਹਿਲਾਂ ਆਪਣੀ ਪੰਜਾਬ ਤੋਂ ਹੀ ਤਿਆਰੀ ਰੱਖੋ ਜਦੋਂ ਆਉਣਾ। ਸਮਝੋ, ਵੀਡੀਓਜ਼ ਦੇਖੋ, ਨੈਟ ਤੇ ਰਿਸਰਚ ਕਰੋ, AI ਦਾ ਯੂਜ਼ ਕਰਨਾ ਸਿੱਖੋ। ਅੱਜ ਦੇ ਟਾਈਮ ਦੇ ਵਿੱਚ ਜਿਹਨੂੰ AI ਦਾ ਯੂਜ਼ ਕਰਨਾ ਨਹੀਂ ਆਉਂਦਾ, AI ਤੋਂ ਕਿਵੇਂ ਕੰਮ ਲੈਣਾ ਨਹੀਂ ਆਉਂਦਾ, ਉਹ ਬੰਦਾ ਉਵੇਂ ਹੀ ਆ ਜਿਹੜਾ ਅੱਜ ਦੇ ਟਾਈਮ ਵੀ ਬਟਨ ਵਾਲਾ ਫੋਨ ਹੀ ਯੂਜ਼ ਕਰ ਰਿਹਾ। ਇਹ ਮੇਰੀ ਗੱਲ ਯਾਦ ਰੱਖਿਓ। ਸੋ ਜੇ ਤੁਸੀਂ AI ਦਾ ਯੂਜ਼ ਨਹੀਂ ਕਰ ਸਕਦੇ, ਉਹਨੂੰ ਆਪਣੇ ਬੈਨੀਫਿਟ ਲਈ ਨਹੀਂ ਵਰਤ ਸਕਦੇ, ਤੁਸੀਂ ਫੇਲ ਹੋ, ਤੁਸੀਂ ਆਊਟਡੇਟਡ ਹੋ ਚੁੱਕੇ ਹੋ, ਤੁਸੀਂ ਪੈਨ ਡਰਾਈਵ ਦੇ ਜ਼ਮਾਨੇ 'ਚ ਰਹਿ ਰਹੇ ਹੋ, ਸੀਡੀਆਂ ਦੇ ਜ਼ਮਾਨੇ 'ਚ ਰਹਿ ਰਹੇ ਹੋ, ਅੱਜ ਦੇ ਜ਼ਮਾਨੇ 'ਚ ਜਿੱਥੇ Spotify ਤੇ ਜਿਹੜਾ ਆ ਸਾਊਂਡ ਕਲਾਊਡ ਚੱਲ ਰਹੇ ਆ, ਠੀਕ ਹੈ ਜੀ। ਸੋ ਆਪਣੇ ਆਪ ਨੂੰ ਅਪਡੇਟ ਰੱਖੋ, ਸਕਿੱਲ ਸਿੱਖੋ, ਸਕਰੋਲਿੰਗ ਨਾ ਕਰੋ, ਆਪਣੇ ਆਪ ਤੇ ਇਨਵੈਸਟ ਕਰੋ, ਕੋਰਸਿਸ ਸਿੱਖੋ। ਇੱਥੇ ਹਰ ਇੱਕ ਚੀਜ਼ ਦੀ ਸਰਟੀਫਿਕੇਸ਼ਨ ਹੁੰਦੀ ਆ, ਕੋਰਸਿਸ ਹੁੰਦੇ ਆ, ਚਾਹੇ ਉਹ ਕੇਅਰ ਵਰਕ ਹੋਵੇ, ਚਾਹੇ ਕੋਈ ਵੀ ਫੀਲਡ ਹੋਵੇ, ਹਰ ਇੱਕ ਦੇ ਸਰਟੀਫਿਕੇਸ਼ਨ ਹੁੰਦੀ ਆ। ਮੈਂ ਤੁਹਾਨੂੰ ਉਦਾਹਰਨ ਦਿੰਦਾ, ਜੇ ਤੁਹਾਨੂੰ ਮੰਨ ਲਓ ਕੋਈ ਵੀ ਚੀਜ਼ ਨਹੀਂ ਆਉਂਦੀ, ਬਿਲਕੁਲ ਨਵੀਂ ਚੀਜ਼, ਫੋਰ ਐਗਜ਼ਾਮਪਲ ਵੀਡੀਓ ਐਡੀਟਿੰਗ ਲੈ ਲਓ, ਠੀਕ ਹੈ, ਜਾਂ ਸਾਈਬਰ ਸਿਕਿਉਰਿਟੀ ਲੈ ਲਓ ਜਾਂ ਮਾਰਕੀਟਿੰਗ ਲੈ ਲਓ, ਤੁਸੀਂ ਜ਼ੀਰੋ ਤੋਂ ਸਟਾਰਟ ਕਰਕੇ 6 ਮਹੀਨੇ ਸਾਲ ਦੇ ਵਿੱਚ ਉਹ ਲਗਾਤਾਰ ਜੇ ਸਿੱਖਦੇ ਹੋ, ਸਾਲ ਤੋਂ ਬਾਅਦ ਕਿਸੇ ਵਧੀਆ ਤਕੜੀ ਕੰਪਨੀ ਦੇ ਵਿੱਚ ਵੱਡੇ ਲੈਵਲ ਦਾ ਪੈਕੇਜ ਤੁਸੀਂ ਹਾਸਲ ਕਰ ਸਕਦੇ ਹੋ। 50-50 ਹਜ਼ਾਰ ਪਾਉਂਡ ਸਾਲਾਨਾ ਦੀ ਤਨਖਾਹ ਦੀਆਂ ਜੌਬਾਂ ਲੋਕੀ ਜ਼ੀਰੋ ਤੋਂ ਸਟਾਰਟ ਕਰਕੇ ਸਾਲ 6 ਮਹੀਨੇ ਉਹ ਸਕਿੱਲ ਸਿੱਖ ਕੇ ਆਨਲਾਈਨ, ਉਹ ਵੀ ਘਰਾਂ ਤੋਂ, ਇਹ ਆਫਰ ਲਈ ਬੈਠੇ ਆ, ਜੌਬਾਂ ਕਰ ਰਹੇ ਆ, ਸਟੇਬਲ ਹੋਈ ਬੈਠੇ ਆ, ਆਪਣੀ ਲਾਈਫ ਸੈੱਟ ਕਰੀ ਬੈਠੇ ਆ। ਅੱਜ ਦਾ ਟਾਈਮ ਟੈਕਨੋਲੋਜੀ ਦਾ ਯੁੱਗ ਆ, ਇਹਦਾ ਯੂਜ਼ ਕਰਨਾ ਸਿੱਖੋ, ਪਿੱਛੇ ਨਾ ਰਹੋ, ਆਪਣੀਆਂ ਜਿਹੜੀਆਂ ਜ਼ਿੰਦਗੀਆਂ ਸੁਧਾਰੋ, ਮੈਂ ਇਹੀ ਕਹਿਣਾ ਚਾਹੂੰਗਾ। ਬਾਕੀ ਵੀਡੀਓਜ਼ ਤਾਂ ਬਹੁਤ ਨੇ, ਜਿੰਨੀਆਂ ਮਰਜ਼ੀ ਪਾ ਲਓ, ਅਵੇਅਰਨੈਸ ਤਾਂ ਵੀ ਨਹੀਂ ਹੁੰਦੀ ਹੈਗੀ। ਹਜ਼ਾਰਾਂ ਵਾਰ ਮੈਂ ਵੀਡੀਓਜ਼ ਪਾਉਂਦਾ ਰਹਿਣਾ ਇੰਸਟਾਗ੍ਰਾਮ ਤੇ ਵੀ, YouTube ਤੇ ਵੀ। ਸੋ ਜਿਨ੍ਹਾਂ ਨੇ ਸਮਝਣਾ ਉਹ ਸਮਝ ਲੈਣਗੇ, ਆਪਣੀ ਜ਼ਿੰਦਗੀ ਬਿਹਤਰ ਕਰ ਲੈਣਗੇ। ਹੋਰ ਕੋਈ ਵੀ ਅਪਡੇਟ ਤੁਸੀਂ UK ਦੀ ਮਿਸ ਨਾ ਕਰੋ, ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, ਸੇਮ ਨਾਮ ਤੋਂ ਚੈਨਲ ਆ, ਤੇ YouTube ਦੇ ਉੱਤੇ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।